ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਣੇ ਅੱਜ ਮੌਸਮ ਫਿਰ ਖਰਾਬ ਹੈ ਤੇ ਮਸ਼ੀਨਾਂ ਆਪਣੀਆਂ ਤਿੰਨੇ ਚਾਲੂ ਹੋ ਗਈਆਂ ਜੀ। ਜੱਸੀ ਲੈ ਕੇ ਜਾ ਰਹੇ ਹਾਂ ਤੇ ਦੂਸਰੀ 4600 ਵੀ ਚਾਲੂ ਕਰਤੀ ਆ ਤੇ 1246 ਇੱਧਰ ਚੱਲਦੀ ਆ ਸਾਹਮਣੇ, ਉਹ ਵੀ ਦੋ ਚਾਲੂ ਹੋ ਗਈਆਂ। ਆਪਾਂ ਜੱਸੀ ਕੰਬਲ ਲੈ ਕੇ ਆ ਰਹੇ ਰਸਤੇ 'ਚ ਤੇ ਆਪਣਾ ਡਰਾਈਵਰ ਨਹੀਂ ਆਇਆ ਅੱਜ ਤੇ ਆਪਾਂ ਆਪਣੇ ਮੁੰਡੇ ਨੂੰ ਬਿਠਾਇਆ ਉੱਪਰ। ਇਹਨੂੰ ਆਪਾਂ ਵੈਸੇ ਤਾਂ ਪੜ੍ਹਦਾ ਪਲੱਸ 2 'ਚ, ਬਾਕੀ ਆਪਾਂ ਇਹਨੂੰ ਉੱਪਰ ਬਿਠਾਇਆ ਕਿ ਅੱਜ ਦਾ ਦਿਨ ਤੂੰ ਕਿਵੇਂ ਨਾ ਕਿਵੇਂ ਕਰਕੇ ਚਲਾ, ਕੇ ਮੇਰੇ ਕੋਲ ਵੀ ਨਹੀਂ ਚੱਲਦੀ ਮਸ਼ੀਨ ਵੀ, ਔਖਾ ਸੌਖਾ ਹੋ ਕੇ ਅੱਜ ਦਾ ਦਿਨ ਕਢਾ ਸਾਡੇ ਨਾਲ। ਤੇ ਭਾਂਜਾ ਜਿਹਾ ਹੈ ਨਹੀਂ ਤੇ ਜੈ ਸੂਰਿਆ ਤੇ ਤਿੰਨੇ ਚਾਰੇ ਪਿਓ ਪੁੱਤਰ ਅਸੀਂ ਇੱਥੇ ਲੱਗੇ ਫਿਰਦੇ ਆ। ਆ ਸਾਹਮਣੇ ਬਾਈਕ ਤੇ, ਤੇ ਉਹ ਉੱਪਰ ਆਪਣਾ ਮੁੰਡਾ ਮੇਰਾ ਬੈਠਾ, ਇਹਨੂੰ ਆਖਾਂ ਹੁਣ ਤੂੰ ਚਲਾ ਮਸ਼ੀਨ। ਵੱਢ ਲੇਗਾ ਕਿ ਮੈਨੂੰ ਵੱਢਣੇ ਪੈਣ ਦੇ? ਵੱਢ ਲੇਗਾ? ਵੱਢ ਲੇਗਾ? ਠੀਕ ਹੈ, ਕਹਿੰਦਾ ਜੀ ਵੱਢ ਲਾਂਗਾ। ਤੇ ਆਪਾਂ ਆਇਆ ਤੁਰਿਆ ਮਾੜਾ ਜਿਹਾ, ਹੌਲੀ ਹੌਲੀ ਮਸ਼ੀਨ ਲੈ ਕੇ ਜਾ ਰਹੇ। ਤੇ ਤੁਹਾਨੂੰ ਪਤਾ ਡਰਾਈਵਰ ਜੇਕਰ ਇੱਕ ਦਿਨ ਵੀ ਨਾ ਦਿਸੇ ਤੇ ਇੰਨਾ ਕੰਮ ਔਖਾ ਹੋ ਜਾਂਦਾ। ਮੈਂ ਪਹਿਲਾਂ ਬਹੁਤ ਡਰਾਈਵਰੀ ਕੀਤੀ ਆ, ਖੁਦ ਮੈਂ ਆਪ ਹੀ ਕੀਤੀ ਆ, ਬਹੁਤ ਮਸ਼ੀਨਾਂ ਮਸ਼ੀਨਾਂ ਚਲਾਉਂਦਾ ਰਿਹਾ। ਤੇ ਹੁਣ ਆਪਾਂ ਨੇ ਛੱਡੀਆਂ ਹੋਈਆਂ, ਹੁਣ ਨਹੀਂ ਆਪਣੇ ਚੱਲਦੀਆਂ ਨਹੀਂ, ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਇਸ ਤਰ੍ਹਾਂ ਅਲਰਜੀ ਲੁਰਜੀ ਤੇ ਬਹੁਤ ਆਪਾਂ ਨੂੰ ਅਲਰਜੀ ਬਹੁਤ ਜਲਦੀ ਹੋ ਜਾਂਦੀ ਹੈ ਇਹਦੇ ਤੋਂ, ਘੱਟੇ ਤੋਂ। ਤੇ ਇਹਦੇ ਕਰਕੇ ਆਪਣੇ ਤੋਂ ਹੁਣ ਚੱਲਦੀ ਨਹੀਂ ਮਸ਼ੀਨ। ਤੇ ਮਸ਼ੀਨ ਠੱਲਣੀ ਮਨਜ਼ੂਰ ਆ, ਬਾਕੀ ਮੇਰੇ ਕੋਲ ਵੇਖੋ, ਮੈਂ ਰੋਡ ਤੇ ਜ਼ਰੂਰ ਚਲਾਉਂਦਾ ਹੁੰਦਾ ਕਈ ਵਾਰ, ਕਿਤੇ ਉੱਦਾਂ ਦਾ ਕੰਮ ਚਲਾਉਣੀ ਹੋਵੇ ਔਖੇ ਜਗ੍ਹਾ ਤੇ, ਉੱਥੇ ਚਲਾਈਦਾ, ਬਾਕੀ ਇੱਥੇ ਆਪਾਂ ਵਢਾਈ ਨਹੀਂ ਕਦੇ ਕੀਤੀ। ਤੇ ਹੋਣੀ ਆ ਮਸ਼ੀਨ ਤੇ ਬੰਦੇ ਨੂੰ ਆਪਾਂ ਬਿਠਾਇਆ, ਅੱਜ ਪਹਿਲੀ ਵਾਰੀ ਬਿਠਾਇਆ ਮਸ਼ੀਨ ਦੇ ਉੱਪਰ। ਉਹ ਬਲਕਾਰੇ, ਖੇਤ ਕਿੱਥੇ ਆ? ਚੱਲ, ਚੱਲ, ਚੱਲ। ਹਾਵ ਨਾ, ਹਾਵ ਨਾ, ਚੱਲ।
ਪੇਪਰ ਵੇਖ ਲੈ ਪਿੱਛੋਂ ਮਾੜਾ ਜਿਹਾ। ਅੱਗੇ ਆ ਇੱਕ ਸਫੈਦਾ ਆ ਗਿਆ। ਇੱਥੋਂ ਦੇਖਦੇ ਆ ਇੱਥੋਂ ਕਿੱਧਰੋਂ ਮਸ਼ੀਨ ਉਤਰੂਗੀ। ਇੱਧਰੋਂ ਕੱਟ ਕੁੱਟ ਵਗੈਰਾ ਮਾਰਨਾ ਪਊਗਾ ਆ ਕੇ, ਇੱਧਰ ਦੀ ਲੰਘ ਜਾਣੀ ਆ। ਤੇ ਆਪਣੇ ਕਟਰ ਵੀ ਵੈਸੇ 15 ਫੁੱਟ ਦਾ ਹੈਗਾ, ਬਾਕੀ ਇੱਥੋਂ ਕੀ ਬਣਦਾ, ਥੱਲੇ ਦੀ ਤਾਰਨੀ ਪਊਗੀ ਕਿ ਐਂ ਦੀ ਲੰਘ ਲੰਘ ਜਾਊਗੀ। ਸੀਜ਼ਨ ਸੂਜ਼ਨ ਵੀਰ ਜੀ ਐਤਕੀਂ ਤਾਂ ਇਦਾਂ ਦੀ ਆ, ਸੇਵਾ ਸੁਵਾ ਹੈਗੀ ਆ। ਆਪਾਂ ਸਪੇਅਰ ਪਾਰਟ ਵਾਲੇ ਪੂਰੇ ਕਰ ਦੇਣਾ, ਡਰਾਈਵਰਾਂ ਦੇ ਹੋ ਜਾਣ ਪੂਰੇ, ਵਾਹਿਗੁਰੂ ਕਰਨਗੇ ਤੇ ਆਪਣਾ ਕੋਈ ਮਾੜਾ ਮੋਟਾ ਖਰਚਾ ਨਿਕਲ ਜਾਊ। ਬਾਈ ਇਹੀ ਕੁਛ ਹੀ ਐਤਕੀਂ ਦਾ, ਐਸੋ ਨਹੀਂ ਉਤਨੀ ਉਨੀ ਕਮਾਈ ਨਹੀਂ ਗੀ ਜਿੰਨੀ ਆਪਾਂ ਸਮਝਦੇ ਆ। ਰੁਕ ਜਾ ਓਏ, ਮੋਟਰਸਾਈਕਲ ਦਾ ਸ਼ੌਂਕ ਬਹੁਤ ਆ ਬੱਚੇ ਨੂੰ, ਵੇਖ ਕਿਵੇਂ ਪਕਾਉਂਦਾ ਅੱਗੇ ਅੱਗੇ। ਆ ਕੱਲ੍ਹ ਵੱਢ ਕੇ ਗਏ ਆਪਾਂ ਤਾਂ, ਅੱਜ ਤੂੜੀ ਬਣੀ ਪਈ ਆ, ਦੇਖ ਲਓ ਤੁਸੀਂ। ਹੁਣ ਇੱਥੋਂ ਲੰਘਣੀ ਆ ਮਸ਼ੀਨ ਸਫੈਦੇ ਕੋਲ ਦੀ ਤੇ ਐਨ ਰੱਖ ਐਨੂੰ। ਜ਼ਿਆਦਾ ਨਹੀਂ, ਜ਼ਿਆਦਾ ਨਹੀਂ। ਐਨ ਕਰ ਐਨੂੰ। ਇੱਧਰ ਮੇਰੇ ਵੱਲ ਵੇਖਾਂ। ਤੂੰ ਆਪ ਨਾ ਦੇਖਿਆ ਕਰ, ਤੈਨੂੰ ਦੱਸਣ ਵਾਲੇ ਬੰਦੇ ਤਿੰਨ ਬੰਦੇ ਆ ਅਸੀਂ। ਇੱਥੇ ਬਰਮਾ ਲਾ ਲਓ। ਇੱਧਰ ਰੱਖਿਆ ਇਹਨੇ ਨਾ ਫਸਾ ਲਈਂ। ਇੱਥੇ ਰੋਕ ਦੀਂ, ਬਰਮਾ ਵਰਮਾ ਲਾ ਲਓ। 60-70 ਕਿੱਲਿਆਂ ਵਾਲੇ ਬੰਦੇ ਦੇ ਇੱਧਰ ਚੱਲੂਗੀ ਤੇ ਅੱਜ ਉਹ ਚੱਲੂਗੀ ਸਾਹਮਣੇ ਆਪਣੇ ਚੱਲ ਰਹੀ ਆ ਤਕਰੀਬਨ ਉਹ 4600, ਇਹਨਾਂ ਦੇ ਹੈਗਾ 30 ਕੁ ਕਿੱਲੇ। ਤੇ ਯਾਨੀ ਕਿ ਮਸ਼ੀਨਾਂ ਜਿਹੜਾ ਆਪਣੇ ਲਾਗੇ ਲਾਗੇ ਚੱਲਣੀਆਂ ਤੇ ਜਿਹੜੀ 46 ਆ ਉਹ ਆਪਾਂ ਨੇ ਲਾਈ ਆ ਪਿੰਡ ਵਾਲੀ ਸਾਈਡ ਨੂੰ, ਤੇ ਉੱਧਰ ਵੀ ਤਕਰੀਬਨ ਪੂਰਾ ਦਿਨ ਹੀ ਚੱਲੂਗੀ ਮਸ਼ੀਨ ਉਹ ਵੀ। ਤੇ ਕੰਮ ਹੋ ਗਿਆ ਜੀ ਚਾਲੂ ਆਪਣੇ ਏਰੀਏ 'ਚ, ਤੇ ਹੁਣ ਕੰਮ 2-3 ਦਿਨ ਦਾ ਹੀ ਆ। ਤੇ ਬੰਦੇ ਨੂੰ ਪੁੱਛਦੇ ਆ, ਬੰਦਾ ਕੀ ਪੁੱਛਦਾ ਆਪਣੇ ਬਾਰੇ, ਮਸ਼ੀਨ ਇੱਧਰ ਬਾਰੇ। ਆਵਾਜ਼ ਜਿਹੀ ਮਾਰੀ ਸੀ ਇੱਕ। ਤੇ ਬਾਕੀ 6-7-7 ਕਿੱਲਿਆਂ ਦੇ ਪਲਾਟ ਆ ਇਹਨਾਂ ਬਾਈਆਂ ਕੋਲ, ਉਹ ਪਿੰਡ ਦੇ ਨਾਲ ਲੱਗਦੀ ਆ। ਕਿੱਧਰ ਜਾ ਰਿਹਾ? ਕਦੋਂ ਵੱਢਣੀ ਇਹ? ਇਹ ਤਾਂ ਤਿਆਰ ਹੈ, ਪਰਸੋਂ ਤੱਕ ਆਪਾਂ ਇਹ ਲਾ ਦੇਣੇ, ਇਹਦੇ ਵੱਢ ਕੇ ਬਾਅਦ 'ਚ ਇਹ ਲਾ ਦਾਂਗੇ ਇੱਧਰ। ਪਿੱਛੇ ਮਾੜੀ ਨਿਗਾਹ ਰੱਖਿਆ ਦਾਣਾ ਦੂਣਾ ਦੀ, ਹੈਂ।
ਮੈਂ ਮੁੰਡੇ ਨੂੰ ਆਖਿਆ, ਮੈਂ ਮਾੜਾ ਜਿਹਾ ਤੂੰ ਰਮਾਨ ਨਾਲ ਤੋਰੇਗਾ, ਫਿਰ
ਹਾਂ ਹਾਂ, ਨਹੀਂ ਮਾੜਾ ਫਿਰ ਵੀ ਆਪ ਵੀ ਨਿਗਾਹ ਰੱਖਿਆ ਜੀ, ਦਾਣੇ ਤਕਰੀਬਨ ਨਹੀਂ ਆਉਂਦੇ। ਤੇ ਬੰਦਾ ਸਾਈਡਾਂ ਤੋਂ ਛੱਡਦਾ ਬਾਹਲੀਆਂ। ਚਲੋ ਠੀਕ ਆ। ਤੇ ਬੰਦੇ ਮੰਨ ਗਏ ਜੀ ਆਪਣੇ ਵੀ ਮਸ਼ੀਨ ਵਧੀਆ ਚੱਲਦੀ ਆ, ਕੋਈ ਕਹਿੰਦੇ ਉਹ ਗੱਲਬਾਤ ਨਹੀਂ ਗੀ, ਵਧੀਆ ਵਢਾਈ ਕਰ ਰਿਹਾ। ਤੇ ਆਪਾਂ ਮਸ਼ੀਨ ਦੇਣੀ ਸੀ ਇਹਨਾਂ ਨੂੰ 4600, ਇਹਦਾ ਕੁਦਰਤੀ ਇਹ 4600 ਦੇਣੀ ਸੀ, ਚਾਹ ਰਹੀ ਅੱਗੇ ਨੂੰ ਵੱਢਣ ਤੇ ਇਹਨਾਂ ਨੇ ਇਹ ਲਾ ਲਈ ਆ। ਪਹਿਲਾਂ ਕਹਿੰਦੇ ਇਹ 4600 ਲਾਉਣੀ ਆ ਤੇ ਹੁਣ ਕਹਿੰਦੇ ਬਾਈ ਇਹੀ ਠੀਕ ਆ। ਹੁਣ 46 ਉਹ ਸਾਹਮਣੇ ਉਹ ਇੱਧਰ ਚੱਲਣ ਡਈ ਆ ਤੇ ਜੱਸੀ ਇੱਧਰ। ਹੁਣ ਮਸ਼ੀਨ ਇੱਥੋਂ ਤਕਰੀਬਨ ਵੱਢ ਕੇ ਨਿਕਲੂਗੀ, 70 ਕਿੱਲੇ ਹੈਗਾ ਥਾਂ ਇਹਨਾਂ ਦਾ। 2 ਦਿਨ ਲੱਗਦੇ ਆ ਤੇ 2 ਦਿਨਾਂ ਦੇ ਵਿੱਚ ਦੋ ਤਿੰਨ, ਢਾਈ ਕੁ ਦਿਨ ਲੱਗਦੇ ਹੁੰਦੇ ਆਪਣੇ ਇਹਨਾਂ ਵੱਲ ਅੱਗੇ ਵੀ। ਤੇ ਉਹ ਇਹਨਾਂ ਦੇ ਹੈਗੇ 90 ਕਿੱਲੇ, 90 ਦੇ ਵਿੱਚੋਂ ਫਿਰ ਇੱਕ ਬੰਦੇ ਇਹਨਾਂ ਦੇ ਠੇਕੇ ਤੇ ਦੇ ਦਿੱਤੀ ਹੈ ਜ਼ਮੀਨ, ਉਹਦੇ ਕਰਕੇ ਆਪਣੇ ਘਟ ਗਿਆ ਥੋੜ੍ਹੇ ਜਿਹਾ। ਤੇ ਆਪਾਂ ਬਸ 5-5 ਦਿਨ ਲਾਉਣੇ ਆ ਤੇ ਮਸ਼ੀਨਾਂ ਇੱਥੋਂ ਕੱਢ ਦੇਣੀ ਆਪਾਂ। ਇੱਕ ਆਪਣੀ ਜਾਊਗੀ ਜੀ ਬਾਰਡਰ ਏਰੀਏ ਨੂੰ ਤੇ ਦੂਸਰੀ ਜਾਊਗੀ ਆਪਣੀ ਤਕਰੀਬਨ ਜਲਾਲਾਬਾਦ ਸਾਈਡ ਨੂੰ। ਤੇ ਸੀਜ਼ਨ ਮਾੜਾ ਹੀ ਐਤਕੀਂ। ਤੇ ਟਰੈਕਟਰ ਸਾਡੇ ਦੇਖੋ, ਟਰੈਕਟਰ 911 ਨੇ ਇੱਧਰ ਝੋਟੇ ਨੇ ਸਾਰਿਆਂ ਕੋਲੇ। ਕਿਵੇਂ? ਕੀ ਆ ਨਾ? ਆ ਬਾਪੂ ਜੀ ਨੇ ਸਾਡੇ, ਇਹ ਸਾਰੇ ਜ਼ਮੀਨ ਇਹਦੇ ਕੋਲ ਹੀ ਹੈ, ਜਾਣੀ ਕਿ ਇਹਦੇ ਨਾਂ ਹੀ, ਇਹਨੇ ਵਢਾਉਣੀ ਜਿੱਧਰ ਵਢਾਉਣੀ ਆ, ਬਾਕੀ ਨਹੀਂ, ਇਹ ਜਿੱਥੇ ਕਹੂਗਾ ਉੱਥੇ ਵੱਢਣੀ ਆ। ਇੱਕ ਬਾਈ ਆ 35-35 ਕਿੱਲੇ ਨਾਲ ਦੋਨਾਂ ਕੋਲੇ ਆ। ਇਹਦਾ ਪਿਆ। ਹਾਂ ਦੱਸੋ, ਪਹਿਲੇ ਸਤਿ ਸ੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ।
ਹਾਂ।
ਵੇਖਿਆ ਜੀ ਉੱਪਰ ਮੈਂ ਕੀ ਕਿਹਾ ਸੀ?
ਇਹ ਯੂਰੀਆ ਹੁਣੇ ਸੱਟਣੀ ਆਪਾਂ।
ਉਹ ਮੈਨੂੰ ਦਫਾ ਕੀਤੀ ਇਹਨਾਂ, ਮੈਂ ਕਿਹਾ ਪਰਾਂ ਲੈ ਆ, ਅਸੀਂ ਨਹੀਂ ਲਾਉਣੀ ਲੂਣੀ।
ਸਹੀ ਗੱਲ ਹੈ।
ਕਣਕਾਂ ਬਣੀਦੀਆਂ ਤੇ ਯੂਰੀਆ ਕਿੱਥੋਂ ਆ?
ਤੂੰ ਚਲਾ ਲਾਂਗਾ ਮਸ਼ੀਨ ਕਿ ਨਹੀਂ? ਚਲਾ ਲਾਂਗਾ ਨਾ? ਝੂਠ ਨਾ ਮਾਰ ਦੀਂ ਕਿਤੇ। ਪੱਕੀ ਗੱਲ ਹੈ? ਤੇ ਦੋ ਗੇੜੇ ਲਾ ਲਈ, ਦੂਜੇ ਲੋਚ ਵੱਢੀ ਐਵੇਂ, ਠੀਕ ਹੈ? ਆਹੀ ਨਹੀਂ ਲਾਉਣਾ ਆਪਾਂ। ਠੀਕ ਹੈ? ਚਲਾ ਲਾਂਗਾ ਨਾ? ਇਹ ਨਾ ਬਹਿ ਜੀ ਉੱਤੇ ਕਿਤੇ। ਆ ਵੀ ਆ ਗਈ ਮਸ਼ੀਨ ਆਪਣੀ, ਹੁਣ ਜਾ ਰਹੀ ਹੈ ਹੋਰ ਜਗ੍ਹਾ ਤੇ। ਤੇ ਇੱਧਰ ਜੱਸੀ ਚੱਲਦੀ ਆ। ਮਸ਼ੀਨਾਂ ਬਹੁਤ ਹੋਈ ਗਈਆਂ, ਇੱਕ ਉਹ ਸਾਹਮਣੇ ਚੱਲ ਰਹੀ ਆ, ਇੱਕ ਉਹ ਇੱਧਰ ਚੱਲ ਰਹੀ ਆ। ਮਸ਼ੀਨਾਂ ਤਕਰੀਬਨ ਬਹੁਤ ਚੱਲ ਰਹੀਆਂ। 3 ਕੁ ਦਿਨ ਦਾ ਸੀਜ਼ਨ ਆ, ਚਾਰ ਦਾ, ਤਕਰੀਬਨ ਵੱਧ ਤੋਂ ਵੱਧ ਚਾਰ ਦਾ ਹੋਊਗਾ। ਐਂ ਨੂੰ ਲਾ ਦੇ। ਅੱਜ ਹੀ ਪੰਮਾ ਵੀ ਪੂਰਾ ਗੁੱਸੇ 'ਚ ਆਇਆ ਤੇ ਏਰੀਆ ਖਤਮ ਹੀ ਹੋਣਾ, ਇਹ ਚਾਲੂ ਹੋਇਆ ਨਹੀਂ, ਖਤਮ ਪਹਿਲਾਂ ਹੋਣੇ ਲੱਗ ਗਿਆ। ਤੇ ਆਪਣਾ ਜੀ ਸੀਜ਼ਨ ਪੂਰਾ ਵਧੀਆ ਲੱਗੀ ਜਾਂਦਾ। ਭਰ ਲਈ ਟੈਂਕੀ, ਭਰ ਲਈ ਪੰਮੇ ਨੇ। ਤੇ ਬਾਕੀ ਡੈਕ ਆਵਾਜ਼ ਘੱਟ ਕਰ, ਨਹੀਂ ਤਾਂ ਆਪਾਂ ਨੂੰ ਕਾਪੀਰਾਈਟ ਆ ਜਾਣਾ ਆਪਣੇ ਫੋਨ ਤੇ।
اج شندو ਦੀ ਕਣਕ ਵੱਢਣ ਲੱਗੇ ਆਂ। ਸ਼ਿੰਦੂ, ਕਿੰਨਾ ਕੁ ਥਾਂ ਰਹਿ ਗਿਆ ਤੇਰਾ ਵੱਢਣ ਵਾਲਾ?
ਭਾਈ ਆਪਣਾ ਰਹਿੰਦਾ 5-6 ਕਿੱਲੇ।
ਪਹਿਲਾਂ ਸਤਿ ਸ੍ਰੀ ਅਕਾਲ ਬੁਲਾ। ਸਤਿ ਸ੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ।
ਹਾਂ, ਤੇ ਮਸ਼ੀਨ ਕਿਵੇਂ, ਵਧੀਆ ਵੱਢ ਰਹੀ ਐ?
ਹਾਂ, ਵਧੀਆ, ਵਧੀਆ।
ਡਰਾਈਵਰ ਕਿਵੇਂ ਲੱਗਾ ਤੈਨੂੰ, ਚੰਗਾ ਡਰਾਈਵਰ?
ਨਹੀਂ, ਠੀਕ ਐ ਡਰਾਈਵਰ, ਵਧੀਆ।
ਤੇ ਕਿੰਨੇ ਕੁ ਵੱਢੇ ਗਏ ਤੇ ਕਿੰਨੇ ਰਹਿ ਗਏ ਆਪਣੇ?
ਉਹ ਬਸ ਵੱਢ ਤੇ ਨੇ ਤੇ 2.5-3 ਕਿੱਲੇ ਥਾਂ ਵੱਢਿਆ ਗਿਆ।
ਜ਼ਿਆਦਾ ਵੱਢਿਆ ਗਿਆ ਕਿ ਢਾਈ ਆ ਹੋ ਗਿਆ ਤੇ ਕਿੱਲਾ 3.5।
ਹਾਂ, ਹਾਂ।
ਤੇ 4-5 ਕਿੱਲੇ ਵੱਢਿਆ ਗਿਆ ਤੇ 5 ਕਿੱਲੇ ਸਵੇਰੇ ਵੱਢਣਾ ਪੱਕੀ?
ਹਾਂ, ਉਹ ਵੱਢਾ ਕੱਲ੍ਹ ਨੂੰ।
ਅੱਛਾ, ਚਲੋ ਠੀਕ ਐ। ਤੇ ਦਾਣੇ ਦੇ ਵਿੱਚ ਚੰਗੇ ਨਿਕਲੀ ਜਾਂਦੇ ਨੇ?
ਹਾਂ, ਨਹੀਂ, ਝਾੜ ਠੀਕ ਐ।
ਹਾਂ?
ਦਾਣੇ ਵਧੀਆ ਮੋਟੇ ਨੇ, ਵਧੀਆ ਝਾੜ।
ਤੇ ਗੇਲਾ ਹੁਣ ਚੱਲਿਆ, ਇੰਨੇ ਕੁ ਦਾਣੇ ਲੈ ਕੇ ਹੋਰ ਨਹੀਂ ਪਵਾਉਣੇ ਸੀ?
ਪਵਾਵਾਂਗੇ।
ਤੇ ਉਹ ਤੇ ਇੰਨੇ ਕੁ ਲੈ ਕੇ ਚੱਲਿਆ।
ਨਹੀਂ।
ਪਾਰਲੇ ਵੱਢਣੇ ਆ, ਪਾਰਲੇ?
ਉਹ ਟਰਾਲੀ ਖੜੋ।
ਉਹ ਟਰਾਲੀ ਆਈ ਤੇ ਖੜੀ ਏ।
ਉਹ ਨਹੀਂ, ਉਹਦੇ ਸ਼ੋਰ ਪਾਈ ਹੋਈ।
ਹਾਂ।
ਪਾਈ ਏ, ਵੱਢਣਾ ਤਾਂ ਹੈ ਹੀ। ਉਹ ਟਰਾਲੀ ਦਾ ਨਹੀਂ ਤਾਂ ਉਹ ਵੀ ਵੱਢੇ ਜਾਣੇ।
ਹਾਂ, ਆਹ ਗੁਰਮੇਲ ਦੇ ਵੱਢ ਕੇ ਫਿਰ ਉਹ ਤੋਂ ਬਾਅਦ ਆਪਣੇ ਲਾਵਾਂਗੇ। ਫਿਰ ਮੈਂ ਵੀ ਵੱਢਣਾ, ਮੇਰੇ ਕਣਕ ਵੇਖ ਪੱਕੀ ਕਿ ਨਹੀਂ, ਆਈਂ ਮਾੜਾ ਜਿਹਾ।
ਹਾਂ, ਪੱਕੀ ਏ।
ਹਾਂ।
ਪੱਕੀ ਏ।
ਪੱਕੀ ਪਈ ਏ। ਵੇਖ ਲੈ ਐਵੇਂ ਨਾ ਕਿਤੇ।
ਨਹੀਂ।
ਹਾਂ।
ਪੱਕੀ ਪਈ ਆ, ਮਰੂੰਡਾ ਬਣੀ ਪਈ ਆ।
ਤੇ ਅੱਜ ਵੱਢ ਦਈਏ ਫਿਰ?
ਉਹ ਜਿਵੇਂ ਸੂਤਰ ਲੱਗਦਾ।
ਵੇਖ ਦਾਣੇ ਚੱਬ ਕੇ ਵੇਖ।
ਪੱਕ ਗਏ। ਹਾਂ, ਪੱਕੇ ਪਏ।
ਪੱਕ ਪਏ ਨੇ?
ਹਾਂ।
ਇਹ ਖਾਦਾ ਪਾ ਲੱਦਣਾ ਕਿ ਮਲੋਇਆ?
ਥੱਲੇ
ਦਾਣੇ ਵੇਖ, ਦਾਣੇ, ਦਾਣੇ ਯਾਰ ਮਰੇ ਜਿਹੇ ਨਿਕਲੇ ਨੇ, ਇਹ ਕੀ ਹਾਲ ਐ?
ਨਹੀਂ, ਮਰੇ ਕਿੱਥੇ?
ਹੋਰ ਠੀਕ ਨੇ, ਮੋਟੇ ਨੇ?
ਦਾਣੇ ਵਧੀਆ ਨੇ। ਐ ਕੀ ਕਹਿਣਾ ਡਿੱਗੀ ਪਾਰਤਾ, ਡਿੱਗੀਆਂ ਸੀ ਤਾਂ ਵੀ। ਆ ਵੇਖ ਲੈ, ਆ ਵੇਖ, ਠੀਕ ਐ। ਮੋਟੀਆਂ ਨੇ
ਯਾਰ।
ਮੋਟੇ ਨੇ ਤਾਂ।
ਨਹੀਂ ਵੀ ਦਾਣੇ ਠੀਕ ਨੇ। ਹਾਂ, ਹਾਂ।
ਦਾਣੇ ਆ ਮਾੜੇ ਨੇ, ਚੰਗੇ।
ਹਾਂ।
ਨਾ, ਚੰਗੇ ਨੇ ਯਾਰ, ਲੰਮ ਭਰੀ ਦੀ ਏ।
ਹਾਂ, ਨਹੀਂ ਦਾਣੇ ਠੀਕ ਆ। ਦਾਣੇ ਵਧੀਆ ਨੇ। ਪੰਮਾ ਬਾਈ ਵੀ ਨਾ ਪੂਰਾ ਬਾਗੋ ਬਾਗ ਐ, ਸਾਰੀ ਦਿਹਾੜੀ ਮਸ਼ੀਨ ਤੇ ਹੋ ਗਿਆ ਇਹਨੂੰ, 1 ਮਿੰਟ ਨਹੀਂ ਉਤਰਿਆ ਥੱਲੇ। ਤੇ ਹੈਂ ਸ਼ਿੰਦੂ, ਸ਼ਿੰਦੂ, ਤੈਨੂੰ ਕੀ ਨਾਲ ਤੁਰਨੇ ਰਹਿੰਦੇ ਤਾਂ ਹੈ ਨਹੀਂ ਕਿਤੇ।
ਨਾ।
ਫਿਰ ਨਾਲ ਕੀ ਭੱਜਣ ਦੀ ਲੋੜ ਆਪਾਂ ਨੂੰ?
ਨਾ, ਨਾ, ਬਸ। ਭੱਜਣਾ ਕਿੱਥੇ, ਕਿਤੇ ਨਹੀਂ।
ਵਾਹ ਵਾਹ, ਹੌਲੀ ਆਰਾਮ ਨਾਲ ਤੁਰਿਆ। ਇਹ ਕਿਹੜਾ ਛੱਡਦਾ?
ਨਾ, ਨਾ।
ਨਹੀਂ ਨਾ ਛੱਡਦਾ।
ਸਫਾਈ ਕਰੀ।
ਇੱਧਰ ਮੂੰਹ ਕਰਕੇ ਦੱਸ, ਛੱਡ, ਇੱਧਰ ਹੋ ਮਾੜਾ ਜਿਹਾ।
ਹਾਂ।
ਛੱਡਦਾ ਕਿ ਨਹੀਂ?
ਨਾ।
ਤੇ ਫੌਜੀ ਕਿਵੇਂ? ਫੌਜੀ ਨਹੀਂ ਆਇਆ ਖੇਤਰ?
ਉਹਦੇ ਸਿੱਟ ਆਏ ਵੱਢ ਕੇ।
ਨਹੀਂ, ਉਹ ਖੇਤ ਨਹੀਂ ਆਇਆ ਫੌਜੀ।
ਉਹ ਫਿਰ ਨਾ ਠੀਕ ਜਿਹਾ ਨਹੀਂ, ਸਿਆਲ ਚ ਰਿਹਾ ਸੀ, ਅੱਛਾ। ਚੱਲ ਤੈਨੂੰ ਲੋੜ ਹੀ।
ਆਹ, ਇਹ ਤਾਂ ਅਸੀਂ ਜਦ ਸਾਡੇ ਹੁੰਦਾ ਕੀ ਲੋੜ ਆ।
ਬਸ।
ਤੇ ਦਾਣੇ ਕੇ ਪੀਣ ਬਣਦਾ ਹੁੰਦਾ ਕਿ ਵਿੱਚ ਮੱਖੀ ਆਉਂਦੀ ਏ?
ਆਉਂਦੀ ਮਾੜੀ ਮਾੜੀ।
ਇਹ ਤਾਂ ਤੇਰੇ ਹੱਥ 'ਚ ਤਾਂ ਆਉਂਦੀ। ਉਹ ਮਾੜਾ ਮੋਟਾ ਪਤਾ ਹੀ ਗੱਲ ਕੀ, ਜੇ ਆਪਾਂ ਇਹਨੂੰ ਪੂਰਾ ਸਾਫ਼ ਕਰਾਂਗੇ ਨਾ, ਤੇ ਇਹਦੇ 'ਚ ਆਪਣਾ ਨੁਕਸਾਨ ਏ।
ਹਾਂ, ਚਾ ਕੋਈ ਨਹੀਂ।
ਨੁਕਸਾਨ ਪਤਾ ਕਿਵੇਂ? ਇਹਦੇ 'ਚ ਇਹ ਨੁਕਸਾਨ ਏ ਵੀ ਪਿੱਛੇ ਫਿਰ ਦਾਣੇ ਆਉਂਦੇ ਆ।
ਹਾਂ, ਆਉਂਦੇ ਨੇ।
ਭਾਵੇਂ ਉਨੀ ਕੁ ਮੱਖੀ ਦਾ ਕੀ, ਇੰਨੀ ਤਾਂ ਹੋ ਹੀ ਜਾਂਦੀ, ਸਫਾਈ ਹੋ ਹੀ ਜਾਂਦੀ ਆ।
ਕੋਈ ਨਹੀਂ, ਕੋਈ ਨਹੀਂ।
ਸਹੀ ਗੱਲ ਏ ਕਿ ਨਹੀਂ?
ਹਾਂ, ਠੀਕ।
ਬਾਕੀ ਮੈਂ ਗੁਰਮੇਲ ਨੂੰ ਪੁੱਛਦੇ, ਇਹ ਗੁਰਮੇਲ ਦੀ ਵੀ ਨਹੀਂ ਵੀ ਤੇਰੀ? ਗੁਰਮੇਲ ਦੇ ਲੱਗੇ ਆ।
ਮਿਲੋ ਜੀ ਤੁਸੀਂ ਗੁਰਮੇਲ ਨੂੰ, ਬੜੇ ਦਿਨਾਂ ਬਾਅਦ ਐਮਪੀਓਂ ਆ ਕੇ ਮੁਲਾਕਾਤ ਹੋਈ ਇਹਦੇ ਨਾਲ ਬੜੇ ਦਿਨਾਂ ਬਾਅਦ, ਤਕਰੀਬਨ 3 ਮਹੀਨਿਆਂ ਬਾਅਦ ਵੇਖਿਆ ਗੁਰਮੇਲ ਨੂੰ। ਹੋਰ ਗੁਰਮੇਲ, ਕੀ ਹਾਲ ਚਾਲ ਨੇ?
ਵਧੀਆ ਭਰਾ, ਵਧੀਆ।
ਸਤਿ ਸ੍ਰੀ ਅਕਾਲ ਤਾਂ ਬੁਲਾ ਪਹਿਲੋਂ।
ਸਤਿ ਸ੍ਰੀ ਅਕਾਲ ਜੀ, ਹਾਂ। ਸਤਿ ਸ੍ਰੀ ਅਕਾਲ ਸਾਰਿਆਂ।
ਤੇ ਇਹ ਕਿਉਂ ਵੱਢੀ ਹੋਣਾ ਸਾਈਡਾਂ ਤੋਂ?
ਓਏ ਧਨੀਆ ਬੀਜਿਆ ਖੜਾ।
ਉਹ ਧਨੀਆ ਥੋੜਾ ਖਰਾਬ ਕਰਦਾ ਪਿਆ। ਹਾਂ। ਉਹਨੇ ਵੱਢਣਾ ਤਾਂ ਵੱਢ ਹੀ ਦੇਣਾ ਧਨੀਆ, ਉਹਨੇ ਵੇਖਣਾ ਥੋੜਾ।
ਧਨੀਆ ਮੈਂ ਕਿਹਾ ਰੱਖ ਲਈਏ, ਕੋਈ ਬਣ ਜੂ 4 ਕਿਲੋ।
ਧਨੀਆ ਹੁਣ ਕਿਹਨੂੰ ਪਿਆਉਣਾ ਈ?
ਧਨੀਆ ਰਗੜ ਕੇ ਠੰਡਾ ਗਰਮੀ।
ਅੱਛਾ, ਇਹ ਤਾਂ ਹਾਂ, ਹਾਂ, ਸਹੀ ਗੱਲ ਏ।
ਹਾਂ।
ਸਹੀ ਗੱਲ ਏ। ਇੱਥੇ ਆਹ ਕੀ ਬਣਿਆ ਪਿਆ? ਇੱਥੇ ਕੁੱਤੇ ਕਾਹਤੋਂ ਲੇਟਦੇ ਰਹੇ, ਕੀ ਚੱਕਰ ਏ?
ਇੱਥੇ ਕੁੱਤੇ।
ਕੁੱਤੇ ਆਏ ਫਿਰੇ ਆ?
ਕੁੱਤੇ ਕੇ।
ਤੇ ਕਿਵੇਂ ਕਣਕ ਦਾਣੇ ਦਾਣੇ ਕਿਵੇਂ ਬਣਾਈ ਆਉਂਦੀ ਏ ਮਸ਼ੀਨ?
ਕਣਕ ਪੀਣ ਬਣਾਈ ਆਉਂਦੀ ਆ ਕੇ ਕਰਮਾਂ।
ਵਧੀਆ ਬਣੀ ਆਉਂਦੀ ਆ।
ਮੈਂ ਨਜ਼ਾਰਾ।
ਅੱਛਾ, ਇਹ ਟਾਈਮ ਟਾਈਮ ਦਾ ਹੁੰਦਾ ਏ, ਤੂੰ ਦੇਖ, ਹਾਂ। ਪਹਿਲਾਂ ਉਹ ਕਣਕ ਵੱਢਦੇ ਸੀ, ਜਦ ਡਿੱਗ ਪੈਂਦੀ ਸੀ, ਮੱਖੀ ਕਿੰਨੀ ਆਉਂਦੀ ਹੁੰਦੀ ਸੀ। ਹਾਂ। ਐਤਕੀਂ ਕਣਕਾਂ ਐਂ ਸਾਫ਼ ਸੁਥਰੀਆਂ ਨੇ, ਖੜੀਆਂ ਨੇ, ਮੱਖੀ ਹੁਣ ਆਉਂਦੀ ਨਹੀਂ, ਜਮਾਂ ਹੀ ਨਹੀਂ ਆਉਂਦੀ। ਹਾਂ। ਹਾਂ, ਉਹ ਪਰ ਤਾਂ ਫਿਰ ਡਿੱਗੀ ਕਣਕ, ਜਿਹੜੇ ਦਾਣੇ ਬਰੀਕ ਹੋਏ ਨਾ, ਚੀੜਾ ਹੋ ਜਾਂਦਾ, ਉਦੋਂ ਕੋਈ ਮੱਖੀ ਨਿਕਲਣੀ ਬੜੀ ਔਖੀ ਆ। ਹਾਂ। ਤੇ ਉਹ ਗੁਰਮੇਲ, ਮੈਨੂੰ ਲੱਗਦਾ ਮੈਨੂੰ ਵੀ ਹੁਣ ਵੱਢਣੀ ਪੈਣੀ, ਤੁਸੀਂ ਆਸੇ ਪਾਸੇ ਵੱਢ ਲਈਏ ਤੇ।
ਵੱਢ ਦੋ ਕੇ।
ਹਾਂ?
ਵੱਢ ਦੋ, ਵੱਢ ਦੋ ਹੁਣ।
ਹੋਰ ਵੱਢਣੀ ਪੈਣੀ ਮੈਨੂੰ ਆਪ ਲੱਗਦਾ।
ਕੱਚ ਨਹੀਂ ਰਹਿ ਗਿਆ।
ਤੇ ਉਹ ਆਪਣਾ ਪਰਲਾ ਕਿਵੇਂ ਵੱਢਣਾ, ਉਹ ਕਦੋਂ?
ਪਰਲਾ ਤੜਕੇ ਵੱਢਾਂਗੇ।
ਸਵੇਰੇ?
ਹੋਰ।
ਚੱਲ ਇਵੇਂ ਕਰਾਂ, ਪਹਿਲਾਂ ਉਹ ਲਾ ਲਾਂਗੇ, ਫਿਰ ਇੱਧਰ ਲਾਉਣੀ ਆ।
ਹੋਰ।
ਤੇ ਫਿਰ ਆਪਦੇ ਹੀ ਵੱਢ ਵੁੱਢ ਲਾਂਗੇ ਵਿੱਚ।
ਤੜਕੇ ਵੱਢਾਂਗੇ।
ਤੇ ਕਿੰਨੇ ਦਿਨ ਕੰਮ ਹੋਰ ਚੱਲ ਸਕਦਾ ਆਪਣਾ?
ਆਪਣਾ ਹਫ਼ਤਾ ਹੋਰ ਚੱਲੇਗਾ ਫੁੱਲ ਕੰਮ।
ਨਹੀਂ, ਹਫ਼ਤਾ ਚੱਲਣਾ।
ਚੱਲੇਗਾ।
3-4 ਦਿਨ।
ਨਹੀਂ, ਨਹੀਂ, ਕੰਮ ਬਹੁਤ ਕੰਮ ਪਿਆ।
ਹਫ਼ਤਾ ਚੱਲੂਗਾ ਜੀ? ਅਜੇ ਤਾਂ ਸ਼ੁਰੂਆਤ ਹੋਈ ਵੈਸੇ ਤਾਂ ਇਹ ਤਾਂ।
ਹਾਂ, ਅੱਜ ਚਾਲੂ ਹੋਈ।
ਅਜੇ ਤਾਂ ਮਸ਼ੀਨਾਂ ਦੰਦ ਦੁੰਦ ਤਿੱਖੇ ਕੀਤੇ ਆ।
ਹੋਰ ਹਫ਼ਤਾ ਚੱਲਣਾ ਕੰਮ ਅਜੇ।
ਚਲੋ ਠੀਕ ਹੈ। ਤੇ ਵੱਢ ਲਓ ਸਾਈਡਾਂ, ਵੈਸੇ ਤਾਂ ਰਹਿੰਦੀਆਂ ਤਾਂ ਹੈ ਨਹੀਂ, ਬਾਕੀ ਓਦਾਂ ਹੀ ਤੁਹਾਨੂੰ ਤੁਰਨ ਦਾ ਹੀ ਸ਼ੌਂਕ ਹੈ।
ਉੱਥੋਂ ਨਾ ਥੋੜਾ ਜਿਹਾ ਖੰਭਿਆਂ ਕੋਲੋਂ ਵੱਢਣੇ ਪੈਂਦੇ ਆ।
ਉਹ ਖੰਭੇ ਤਿੰਨ ਚਾਰ ਤਾਂ ਆਪਣੇ ਖੇਤਰ ਬਜਾਏ ਤੇ ਖੰਭੇ ਤਾਂ ਉੱਥੇ ਵੱਢਣੇ ਹੀ ਪੈਣੇ ਆ।